सुखजिंदर उद्योगिक सिखलाई संस्था चीमा खोडी श्री हरगोबिंदपुर चेयरमैन भी मेंबरा समेत नवी सरकारी उद्योगिक सिखलाई संस्था चीमा खोडी श्री हरगोबिंदपुर साहब विखे चेयरमैन सुखजिंदर सिंह डायरेक्टर राज मशीनज प्राइवेट लिमिटेड बटाला ने अज रस्मी तौर संभाल लिया है ਜ਼ਿਕਰ ਹੋਇਆ ਹੈ ਕਿ ਚੇਅਰਮੈਨ ਸੁਖਜਿੰਦਰ ਸਿੰਘ ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਕਾਦੀਆਂ ਦੇ ਚੇਅਰਮੈਨ ਵਜੋਂ ਵੀ ਸੇਵਾਵਾਂ ਨਿਭਾ ਰਹੇ ਹਨ। ਅਹੁਦਾ ਸੰਭਾਲਣ ਉਪਰੰਤ ਚੇਅਰਮੈਨ ਸੁਖਜਿੰਦਰ ਸਿੰਘ ਨੇ ਸਿਖਿਆਰਥੀਆਂ ਨਾਲ ਗੱਲਬਾਤ ਕੀਤੀ ਅਤੇ ਉਨ੍ਹਾਂ ਦੀਆਂ ਆਕੜਾ ਪੇਲ ਦੇ ਆਧਾਰ 'ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਉਨ੍ਹਾਂ ਕਿਹਾ ਕਿ ਸਿਖਿਆਰਥੀਆਂ ਨੂੰ ਪਾਸ ਹੋਣ ਉਪਰੰਤ ਆਪਣੀ ਇੰਡਸਟਰੀ ਵਿੱਚ ਹੋਰ ਇੰਡਸਟਰੀ ਵਿੱਚ ਪੈਲ ਦੀ ਆਧਾਰ ਤੇ ਰੋਜ਼ਗਾਰ ਦਿੱਤਾ ਜਾਵੇਗਾ ਇਸ ਮੌਕੇ ਚੇਅਰਮੈਨ ਸੁਖਜਿੰਦਰ ਸਿੰਘ ਵੱਲੋਂ ਆਈਟੀਆਈ ਦਾ ਨਰੀਖਣ ਕਰਨ ਉਪਰੰਤ ਆਈਟੀਆਈ ਦੇ ਕੰਪਲੈਕਸ ਵਿੱਚ ਪਹਦਾਵੀ ਲਗਾਇਆ ਉਹਨਾਂ ਸਟਾਫ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਪ੍ਰੋਸਾ ਵੀ ਦਿੱਤਾ ਇਸ ਤੋਂ ਪਹਿਲਾਂ ਪ੍ਰਿੰਸੀਪਲ ਭੁਪਿੰਦਰ ਸਿੰਘ ਅਤੇ ਸਮੂਹ ਸਟਾਫ ਵੱਲੋਂ ਚੇਅਰਮੈਨ ਅਤੇ ਮੈਂਬਰਾਂ ਦਾ ਆਈਟੀਆਈ ਪਹੁੰਚਣ ਤੇ ਪਰਮਾ ਸਵਾਗਤ ਕੀਤਾ ਆਉ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਬਟਾਲਾ ਤੋਂ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ ਮੈਂ ਪੰਜਾਬ ਗਵਰਨਮੈਂਟ ਦਾ ਆਪਣੇ ਐਮਐਲਏ ਅਮਰਪਾਲ ਸਿੰਘ ਜੀ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੋਂ ਨੇ ਆਪਣੇ ਸ਼ੈਰੀ ਸਾਹਿਬ ਅਮਰਸ਼ੇਰ ਸਿੰਘ ਸ਼ੈਰੀ ਜੀ ਐਮਐਲਏ ਬਟਾਲਾ ਤੇ ਸਾਜ ਗੁਰੂਪ ਸਿੰਘ ਸੇਖਵਾ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਕੀਤਾ ਵਾ ਉਹਨਾਂ ਨੇ ਮੇਰੀ ਪਰਫਾਰਮੈਂਸ ਦੇਖ ਕੇ ਕਾਦੀਆਂ ਦੇ ਵਿੱਚ ਤੇ ਮੈਨੂੰ ਇਥੋਂ ਦਾ ਇਹਨਾਂ ਨੇ ਚੇਅਰਮੈਨ ਪਾਇੰਟ ਕੀਤਾ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਂਜੀ ਮੈਂ ਜਿਹੜੀ ਆਫਰ ਦਿੱਤੀ ਹੈ ਜੀ ਮੈਂ ਇਹ ਕਾਫੀ ਚਿਰ ਤੋਂ ਮੈਂ ਇਹ ਵੇਖਦਾ ਕਿ ਨੌਜਵਾਨ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਬੜੀ ਜਤੋਂ ਇਹ ਕੋਸ਼ਿਸ਼ ਕਰਦਾ ਹਾਂ ਕਿਤੇ ਮੈਂ ਗੱਲ ਕਰਦਾ ਹਾਂ ਆਪਣੇ ਜਿਹੜੇ ਸਾਡੇ ਸਾਥੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੀ ਮੈਂ ਗੱਲ ਕਰਦਾ ਹਾਂ ਕਿ ਕੋਈ 8 10 20 25 ਮੁੰਡੇ ਜੇ ਕੋਈ ਕੰਮ ਸਿੱਖਣਾ ਚਾਹਣ ਤੇ ਉਹ ਆਉਣ ਮਹੀਨਾ ਤੋਂ ਬਿਨੇ ਕੰਮ ਸਿੱਖਣ ਉਹਨਾਂ ਨੂੰ ਅਸੀਂ ਮਿਨੀਮਮ ਵੇਜਿਸ ਕੋਈ ਨਾ ਕੋਈ ਦਵਾਂਗੇ 5 7 8000 10000 ਤੱਕ ਵੀ ਦਵਾਂਗੇ ਉਹਨਾਂ ਦਾ ਕੰਮ ਵੇਖ ਕੇ ਜਦੋਂ ਉਹ ਕੰਮ ਸਿੱਖ ਜਾਣ ਫਿਰ ਉਹਨਾਂ ਦੀ ਅਸੀਂ ਤਨਖਾਹ ਵੀ ਫਿਕਸ ਕਰ ਦੇਵਾਂਗੇ ਤਾਕਿ ਉਹਨਾਂ ਨੂੰ ਇੱਕ ਲਾਲਚ ਬਣਿਆ ਰਹੇ ਵੀ ਅਸੀਂ ਇੱਕ ਕੰਮ ਸਿੱਖਣਾ ਵਾ ਅਸੀਂ ਸਾਨੂੰ ਕੋਈ ਨਾ ਕੋਈ ਪੈਸੇ ਮਿਲਦੇ ਨੇ ਸਾਡੀ ਤੇ ਇਹ ਆ ਕਿ ਭਾਵੇਂ ਉਹ ਸਾਡੇ ਕੰਮ ਨਾ ਕਰਨ ਕਿਤੇ ਨਾ ਕਿਤੇ ਦੇ ਕਰਨ ਆਪਣੀ ਜ਼ਿੰਦਗੀ ਦੇ ਕੋਈ ਕੰਮ ਸਫਲ ਕਰਨਗੇ ਇਸ ਕਰਕੇ ਉਸ ਜਿਹੜੀ ਮੈਂ ਗੀਰਮੈਂਟ ਦਿੱਤੀ ਉੱਤੇ ਮੈਂ ਐਵੇਂ ਆ ਮੈਂ ਚਾਹੁੰਦਾ ਕਿ ਮੇਰੇ ਕੋ ਸਾਡੀਆਂ ਫੈਕਟਰੀਆਂ ਘੱਟੋ ਘੱਟ 10 ਵਰਕਰ ਹੋਣ ਹੋਰ 10 ਵੀ ਹੋਰ ਹੋਣ ਉਹ ਵੀ ਮੈਂ ਐਡਜਸਟ ਕਰਵਾਵਾਂਗਾ ਦੇਖੋ ਗੱਲ ਇਹ ਆ ਜੀ ਮੈਂ ਸਮਾਜ ਸੇਵਾ ਦੇ ਨਾਲ ਜੁੜਿਆ ਹਾਂ ਮੇਰਾ ਕਦੀ ਵੀ ਕੋਈ ਇਹ ਮਕਸਦ ਨਹੀਂ ਹੁੰਦਾ ਕਿ ਮੈਂ ਪੋਲੀਟੀਕਲੀ ਜਾਂ ਦੂਜਾ ਤੀਜਾ ਐਵੇਂ ਆਪਣੇ ਆਪ ਨੂੰ ਸ਼ੋਅ ਆਫ ਕਰਨਾ ਵਾ ਜਿਹੜਾ ਮੇਰਾ ਪਰਮਾ ਸਵਾਗਤ ਹੋਇਆ ਵਾ ਇਹ ਮੇਰਾ ਫਰੈਂਡ ਸਰਕਲ ਹੀ ਇਹ ਹੋ ਗਿਆ ਵਾ ਰਿਸ਼ਤੇਦਾਰ ਨੇ ਸੱਜਣ ਮਿੱਤਰ ਨੇ ਜਿਹੜੇ ਹੱਥਾਂ ਮੇਰਨਾ ਨੇਵਦੇ ਨੇ ਆਪਾਂ ਵੀ ਕੋਸ਼ਿਸ਼ ਕਰੀਦੀ ਆ ਵੀ ਹਰ ਥਾਂ ਇੱਕ ਦੂਜੇ ਨਾਲ ਕੋਆਪਰੇਟ ਕਰੀਏ ਇਸ ਕਰਕੇ ਇਹ ਜਿਹੜਾ ਆਪਣਾ ਪਰਮਾ ਸਵਾਗਤ ਮਿਲਿਆ ਉਸੇ ਗੱਲ ਦਾ ਹੀ ਸ਼ਰੇਆ ਇਹਨਾਂ ਮੇਰੇ ਸੱਜਣਾ ਮਿੱਤਰਾਂ ਨੂੰ ਭੈਣ ਭਰਾਵਾਂ ਨੂੰ ਕਿ ਜਿਹੜੇ ਮੇਰ ਨਾਲ ਪਿਆਰ ਕਰਦੇ ਆ ਮੈਂ ਦੇਖੋ ਇਹੋ ਕਹਿਣਾ ਚਾਹਾਂਗਾ ਮੈਂ ਜਿਹੜੀ ਵੀ ਐਡਮਿਸ਼ਨ ਹੋਣੀ ਆ ਉਹ ਮੈਰਿਟ ਦੇ ਓਣੀ ਆ ਸਭ ਕੰਪਿਊਟਰਾਈਜ਼ਡ ਸਿਸਟਮ ਆ ਇਸ ਕਰਕੇ ਅਪਲਾਈ ਕਰਨ ਉਹਨਾਂ ਟਰੇਡਾਂ ਦੇ ਵਿੱਚ ਅਪਲਾਈ ਕਰਨ ਜਿਨ੍ਹਾਂ ਦਾ ਅੱਗੇ ਸਕੋਪ ਆ ਕਾਫੀ ਟਰੇਡ ਇੱਥੇ ਇਹੋ ਜਿਹੇ ਨੇ ਜਿਨ੍ਹਾਂ 'ਚ ਕਾਫੀ ਸਕੋਪ ਆ ਇੰਡਸਟਰੀ ਦੇ ਵਿੱਚ ਤੇ ਮਾਰਕੀਟ ਵਿੱਚ ਕਾਫੀ ਸਕੋਪ ਆ ਬਾਕੀ ਕਈ ਜਿਨ੍ਹਾਂ ਨੂੰ ਕੋਈ ਨਹੀਂ ਵੀ ਇਹਦੇ ਬਾਰੇ ਪਤਾ ਲੱਗਦਾ ਜਾਂ ਕੋਈ ਅਸੀਂ ਸਾਡੇ ਕੋਲ ਹੋਣ ਆਪਾਂ ਜਾਂ ਹੀ ਪ੍ਰਿੰਸੀਪਲ ਸਾਹਿਬ ਜਾਂ ਆਈਐਮਸੀ ਦੀ ਪੂਰੀ ਟੀਮ ਉਹਨਾਂ ਨੂੰ ਗਾਈਡ ਕਰੇਗੀ ਕਿ ਇਸ ਤੁਸੀਂ ਆਪਣਾ ਸਿਲੇਬਸ ਜੁਆਇਨ ਕਰੋ ਜਿਸ ਤੁਹਾਨੂੰ ਆਸਾਨੀ ਦੇ ਨਾਲ ਐਡਮਿਸ਼ਨ ਮਿਲ ਜਾਵੇ ਕਿਉਂਕਿ ਅੱਜਕੱਲ ਸਾਰਾ ਮੈਰਿਟ ਬੇਸਡ ਇੱਕ ਕੰਪਿਊਟਰਾਈਜ਼ ਹੋ ਗਿਆ ਵਾ ਤੇ ਚੇਅਰਮੈਨ ਜਾਂ ਆਈਐਮਸੀ ਦੀ ਬਹੁਤ ਟੱਟ ਪਾਵਰ ਹੁੰਦੀ ਹੈ ਵੀ ਕਿਸੇ ਨੂੰ ਅਡਜਸਟ ਕਰ ਸਕੇ ਅੱਜ ਸਾਕੇ ਗਵਰਨਮੈਂਟ ਆਈਟੀਆ ਚੀਮਾਕੁਟੀ ਵਿਖੇ ਚੇਅਰਮੈਨ ਸ੍ਰੀ ਸ਼ੋਭਜਿੰਦਰ ਸਿੰਘ ਜੀ ਦੀ ਅੱਜ ਤਾਜਪੋਸ਼ੀ ਕੀਤੀ ਗਈ ਆ ਉਹਨਾਂ ਦੇ ਨਾਲ ਜਿੰਨੇ ਵੀ ਮੈਂਬਰਾਂ ਸਾਹ ਪਹੁੰਚੇ ਉਹਨਾਂ ਦੀ ਵੀ ਤਾਜਪੋਸ਼ੀ ਕੀਤੀ ਗਈ ਆ ਕੀ ਕਹਿ ਕੇ ਗਏ ਨੇ ਜੀ ਉਹ ਸਾਨੂੰ ਬੜਾ ਵਧੀਆ ਸੰਯੋਗ ਕਰਕੇ ਗਏ ਜੀ ਆਈਟੀਆ ਨੂੰ ਉਹਨਾਂ ਨੂੰ ਬੱਚਿਆਂ ਦੀ ਪਲੇਸਮੈਂਟ ਬਾਰੇ ਕਿਹਾ ਗਿਆ ਵਾ ਜਿਹਨੇ ਵੀ ਬੱਚੇ ਪਾਸ ਆਊਟ ਤੁਹਾਡੇ ਕੋਲ ਹੁੰਦੇ ਆ ਪਿਕਾ ਚੈਨਲ ਮਸ਼ੀਨਰੀ ਦੇ ਜਿਹਨੇ ਵੀ ਆ ਗਏ ਆ ਉਹ ਆਪਾਂ ਆਪਣੀ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਪਲੇਸ ਜਿਹੜਾ ਕਰ ਸਕਦੇ ਆ ਤੁਹਾਡੇ ਕੋਲ ਭੇਜੋ 3 ਅਕਤੂਬਰ ਤੋਂ ਉਪਰੰਤ ਬਿਲਕੁਲ ਜੀ ਪਹਿਲਾਂ ਆਈਟੀਆਈ ਕਾਡੀਆਂ ਦੇ ਚੇਅਰਮੈਨ ਇਹ ਉਹਨਾਂ ਦਾ ਕੰਮਕਾਜ ਜਿਹੜਾ ਬਹੁਤ ਵਧੀਆ ਸੀ ਸਟੂਡੈਂਟਾਂ ਪ੍ਰਤੀ ਉਹਨਾਂ ਦੀ ਜਿਹੜੀ ਲਗਨ ਬਹੁਤ ਵਧੀਆ ਸੀ ਉਹਨਾਂ ਨੇ ਕਾਫੀ ਬੱਚੇ ਜਿਹੜੇ ਕਾਡੀਆਂ ਤੋਂ ਵੀ ਪਲੇਸ ਇੰਡਸਟਰੀ ਦੇ ਵਿੱਚ ਕਰਾਏ ਆ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਰ ਦੁਬਾਰਾ ਜਿਹੜਾ ਵਾ ਗਵਰਨਮੈਂਟ ਆਈਟੀਆਈ ਚੰਨਾ ਕੁੱਡੀ ਦਾ ਜਿਹੜ ਆਪ ਸਰਕਾਰ ਵੱਲੋਂ ਤੁਹਾਡੇ ਕੋਲ ਸਵਾਗਤ ਕੀਤਾ ਗਿਆ ਹੈ ਅਸੀਂ ਬਹੁਤ ਧਰਮਾ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਈਟੀ ਆ ਪਹੁੰਚਣ ਤੇ ਉਹਨਾਂ ਦਾ ਤਹਿ ਦਲਾ ਉਹਨਾਂ ਦਾ ਆਪਾਂ ਧੰਨਵਾਦ ਕੀਤਾ ਵਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਸਟਾਫ ਵੱਲੋਂ ਉਹਨਾਂ ਦਾ ਧੰਨਵਾਦ ਵੈਲਕਮ ਕੀਤਾ ਗਿਆ ਆਈਟੀ ਪਹੁੰਚਣ ਤੇ ਤੁਹਾਡੇ ਮਾਦੀ ਮਰਾਈ ਆਪਾਂ ਇਲਾਕਾ ਨਿਵਾਸੀਆਂ ਨੂੰ ਜਿਹੜੀ ਸੂਚਨਾ ਦੇਣਾ ਚਾਹੁੰਦੇ ਆ ਕਿ ਐਡਮਿਸ਼ਨ ਜਿਹੜੀ ਆ ਜੂਨ ਵਿੱਚ ਸ਼ੁਰੂ ਹੋ ਚੁੱਕੀ ਆ ਸਾਡੇ ਇਸ ਟਾਈਮ ਪੰਜ ਕੋਰਸ ਜਿਹੜੇ ਅਸੀਂ ਸ਼ੁਰੂ ਕੀਤੇ ਆ ਜਿਹਦੇ ਵਿੱਚ ਇਲੈਕਟ੍ਰੀਸ਼ੀਅਨ ਵੈਲਡਰ ਪਲੰਬਰ ਆਰਐਸਸੀ ਤੇ ਸਿਵਲ ਡਰਾਫਟਸਮੈਨ ਸੋ ਲੋਕਾਂ ਨਿਵਾਸੀ ਨੂੰ ਇਹ ਤੁਹਾਡੇ ਮਾਦੀ ਰਮੇ ਸੂਚਿਤ ਕਰਨਾ ਚਾਹੁੰਦੇ ਆ ਕਿ ਆਈਟੀਆ ਜਾਣ ਕੇ ਵੱਧ ਤੋਂ ਵੱਧ ਇਹਦਾ ਫਾਇਦਾ ਕਰੋ ਜਿੰਨੇ ਵੀ ਸਟੂਡੈਂਟ ਪਲੱਸ 2 ਪਾਸਵਾ 10ਵੀਂ ਪਾਸਵਾ ਜੇ ਕਿਸੇ ਬੱਚ ਨੇ ਫੇਰ ਪਾਸ ਕਰਕੇ ਵੀ ਕੋਈ ਘਰ ਬੈਠਾ ਵਾ ਉਹ ਵੀ ਆਜ ਕੋ ਆਣ ਕੇ ਤੇ ਐਡਮਿਸ਼ਨ ਜਿਹੜੀ ਲੈ ਸਕਦਾ ਵਾ ਅਸੀਂ ਟ੍ਰੇਨਿੰਗ ਦੇ ਨਾਲ ਨਾਲ ਪਾਸ ਹੋਣ ਅਪਰੰਤ ਹੀ ਉਹਨਾਂ ਨੂੰ ਆਪਾਂ ਇੰਡਸਟਰੀ ਦੇ ਵਿੱਚ ਜਿਹੜਾ ਉਹ ਪਲੇਸ ਬੱਚਿਆਂ ਨੂੰ ਕੀਤਾ ਜਾਂਦਾ ਵਾ ਸੋ ਲੋਕਾਂ ਨਿਵਾਸੀਆਂ ਨੂੰ ਇਹਦਾ ਵੱਧ ਤੋਂ ਵੱਧ ਜਿਹੜਾ ਵਾ ਨਵੀਂ ਬਣੀ ਆਈਟੀਆ ਦਾ ਫਾਇਦਾ こんなっているか。